ਇੱਕ ਪਾਸੇ ਅੱਜ ਡਾਕਟਰਾਂ ਨੇ ਆਪਦੀ ਸੁਰੱਖਿਆ ਨੂੰ ਲੈ ਕੇ ਤੇ ਹੋਰ ਮੰਗਾਂ ਨੂੰ ਲੈ ਕੇ ਹਸਪਤਾਲਾਂ 'ਚ ਹੜਤਾਲ ਕੀਤੀ ਹੈ ਤੇ ਦੂਜੇ ਪਾਸੇ ਮੋਹਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਹਸਪਤਾਲ ਦੇ ਵਿੱਚ ਅੱਜ ਫੇਰ ਇੱਕ ਵਾਰਦਾਤ ਵਾਪਰ ਗਈ। ਉਹਦੇ ਵਿੱਚ ਦਿਨ ਦਿਹਾੜੇ ਦੋ ਵਿਅਕਤੀ ਜਾ ਵੜੇ ਤੇ ਇੱਕ ਗਰਭਵਤੀ ਜਿਹੜੀ ਡਾਕਟਰ ਸੀ, ਉਹਨੂੰ ਧੱਕੇ ਮਾਰ ਕੇ ਤੇ ਸਰਿੰਜਾਂ ਚੋਰੀ ਕਰਕੇ ਉੱਥੋਂ ਭੱਜ ਗਏ। ਔਰ ਇਹ ਸਾਰੀ ਵੀਡੀਓ ਸੀਸੀਟੀਵੀ ਕੈਮਰੇ 'ਚ ਸਾਹਮਣੇ ਆ ਗਈ ਹੈ, ਆ ਤੁਸੀਂ ਦੇਖ ਸਕਦੇ ਹੋ। ਹੁਣ ਸਵਾਲ ਇਹ ਹੈ ਕਿ ਜਿਹੜੀ ਹੜਤਾਲ ਅੱਜ ਡਾਕਟਰਾਂ ਨੇ ਕੀਤੀ ਹੈ, ਕੀ ਉਹਨਾਂ ਦੀਆਂ ਮੰਗਾਂ ਜਾਇਜ਼ ਨੇ ਕਿ ਨਜਾਇਜ਼ ਨੇ? ਹੜਤਾਲ ਜਾਇਜ਼ ਹੈ ਕਿ ਨਜਾਇਜ਼ ਹੈ? ਕਿਉਂਕਿ ਵੱਡੀ ਗਿਣਤੀ ਹਸਪਤਾਲਾਂ 'ਚ ਅੱਜ ਡਾਕਟਰਾਂ ਦੀ ਹੜਤਾਲ ਕਰਕੇ ਮਰੀਜ਼ ਖੱਜਲ ਖੁਆਰ ਹੋਏ ਨੇ, ਪਰੇਸ਼ਾਨ ਹੋਏ ਨੇ ਤੇ ਇਹ ਬਹਿਸ ਚੱਲ ਰਹੀ ਹੈ ਕਿ ਡਾਕਟਰ ਠੀਕ ਕਰ ਰਹੇ ਨੇ ਕਿ ਗਲਤ। ਦੇਖੋ, ਸਿੱਧੀ ਤੇ ਸਾਫ਼ ਗੱਲ ਹੈ ਕਿ ਡਾਕਟਰਾਂ ਦੀਆਂ ਮੰਗਾਂ ਬਿਲਕੁਲ ਠੀਕ ਨੇ, ਡਾਕਟਰਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਪਹਿਲੀ ਮੰਗ ਆ ਉਹਨਾਂ ਦੀ ਸੁਰੱਖਿਆ ਦੀ। ਕਲਕੱਤਾ ਦੇ ਵਿੱਚ ਕਿੰਨਾ ਵੱਡਾ ਕਾਂਡ ਵਾਪਰਿਆ ਔਰ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਵੀ ਡਾਕਟਰਾਂ ਨਾਲ ਬਹੁਤ ਕੁਝ ਗਲਤ ਵਾਪਰਦਾ ਰਹਿੰਦਾ, ਇਕੱਲੇ ਡਾਕਟਰਾਂ ਨਾਲ ਨਹੀਂ। ਜਿਹੜੀ ਡਾਕਟਰ ਆਪਦੀ ਸੁਰੱਖਿਆ ਦੀ ਮੰਗ ਕਰ ਰਹੇ ਨੇ ਜਾਂ ਹਸਪਤਾਲਾਂ ਦੇ ਵਿੱਚ ਸੁਰੱਖਿਆ ਗਾਰਡ ਦੇਣ ਦੀ ਮੰਗ ਕਰ ਰਹੇ ਨੇ, ਉਹਦੇ 'ਚ ਇਕੱਲਾ ਡਾਕਟਰਾਂ ਦਾ ਫਾਇਦਾ ਨਹੀਂ ਹੈ, ਉਹਦੇ 'ਚ ਸਾਰਿਆਂ ਦਾ ਫਾਇਦਾ ਹੈ, ਮਰੀਜ਼ਾਂ ਦਾ ਵੀ ਫਾਇਦਾ ਹੈ। ਕਿੰਨੇ ਹਸਪਤਾਲਾਂ ਦੇ ਵਿੱਚ ਆਪਾਂ ਵੇਖਿਆ ਕਿ ਨਵ ਜੰਮੇ ਬੱਚੇ ਚੁੱਕ ਕੇ ਲੈ ਗਏ ਅਚਾਨਕ, ਪਤਾ ਨਹੀਂ ਲੱਗਾ। ਆ ਬਠਿੰਡਾ ਦੇ ਵਿੱਚ ਪਿਛਲੇ ਦਿਨੀਂ ਸਰਕਾਰੀ ਹਸਪਤਾਲ 'ਚ ਬੱਚਾ ਚੱਕ ਕੇ ਲੈ ਗਏ ਸੀਗੇ। ਕਿੰਨੇ ਹਸਪਤਾਲਾਂ ਦੇ ਵਿੱਚ ਹਮਲਾਵਰ ਆ ਕੇ ਜੇ ਕੋਈ ਲੜਾਈ ਦੇ ਵਿੱਚ ਕੋਈ ਦਾਖਲ ਹੋਇਆ ਪਿਆ, ਉਹਦੇ ਤੇ ਫੇਰ ਹਮਲਾ ਕਰ ਦਿੰਦੇ ਨੇ। ਔਰ ਕਿੰਨੇ ਹਸਪਤਾਲਾਂ 'ਚ ਮਰੀਜ਼ਾਂ ਦੇ ਨਾਲ ਹੋਰ ਇਹੋ ਜਿਹੀਆਂ ਅਣਸੁਖਾਵੀਆਂ ਘਟਨਾਵਾਂ ਵਾਪਰਦੀਆਂ ਨੇ। ਇਸ ਕਰਕੇ ਜਿੱਥੇ ਡਾਕਟਰਾਂ ਨੂੰ ਸੁਰੱਖਿਆ ਮੁਲਾਜ਼ਮਾਂ ਦੀ ਲੋੜ ਹੈ, ਉੱਥੇ ਹਸਪਤਾਲਾਂ 'ਚ ਮਰੀਜ਼ਾਂ ਨੂੰ ਵੀ ਲੋੜ ਹੈ। ਇਸ ਕਰਕੇ ਇਹ ਮੰਗ ਤਾਂ ਸਾਂਝੀ ਬਣਦੀ ਹੈ, ਡਾਕਟਰਾਂ ਦੀ ਵੀ ਤੇ ਮਰੀਜ਼ਾਂ ਦੀ ਵੀ। ਜਿਹੜੀਆਂ ਦੂਜੀਆਂ ਮੰਗਾਂ ਨੇ ਡਾਕਟਰਾਂ ਦੀਆਂ, ਉਹ ਵੀ ਲਗਭਗ ਜਾਇਜ਼ ਨੇ। ਮਿੱਤਰੋ, ਵੱਡੀ ਗਿਣਤੀ ਹਸਪਤਾਲਾਂ ਦੇ ਵਿੱਚ ਇੱਕ ਇੱਕ ਡਾਕਟਰ ਤੋਂ ਚਾਰ ਚਾਰ ਡਾਕਟਰਾਂ ਦਾ ਕੰਮ ਲਿਆ ਜਾਂਦਾ। ਬਾਕੀ ਸਾਰੇ ਦਫ਼ਤਰਾਂ 'ਚ ਵੀ ਇਹੋ ਹਾਲ ਹੈ ਕਿ ਇੱਕ ਇੱਕ ਬੰਦੇ ਤੋਂ ਚਾਰ ਚਾਰ, ਪੰਜ ਪੰਜ ਬੰਦਿਆਂ ਦਾ ਕੰਮ ਲਿਆ ਜਾ ਰਿਹਾ। ਜਿੰਨੀਆਂ ਭਰਤੀਆਂ ਹੋਣੀਆਂ ਚਾਹੀਦੀਆਂ, ਜਿੰਨੇ ਬੰਦੇ ਰੱਖਣੇ ਚਾਹੀਦੇ ਨੇ, ਓਨੇ ਰੱਖੇ ਨਹੀਂ ਜਾ ਰਹੇ। ਪਰ ਹਸਪਤਾਲਾਂ ਦੇ ਵਿੱਚ ਵੀ ਇਹੀ ਹਾਲ ਹੈ। ਹੁਣ ਦੇਖੋ, ਕੀ ਡਾਕਟਰਾਂ ਦੀ ਇਹ ਮੰਗ ਜਾਇਜ਼ ਨਹੀਂ ਕਿ ਡਾਕਟਰ ਵਧਾਓ? ਕੀ ਡਾਕਟਰਾਂ ਦੀ ਮੰਗ ਜਾਇਜ਼ ਨਹੀਂ, ਜਿਹੜੇ ਡਾਕਟਰ ਕੱਚੇ ਰੱਖੇ ਹੋਏ ਨੇ ਲੰਬੇ ਟਾਈਮ ਤੋਂ ਥੋੜ੍ਹੀਆਂ ਤਨਖਾਹਾਂ ਤੇ, ਉਹਨਾਂ ਨੂੰ ਵਧੀਆ ਤੇ ਪੂਰੀ ਤਨਖਾਹ ਦਿੱਤੀ ਜਾਏ? ਬਿਲਕੁਲ ਜਾਇਜ਼ ਮੰਗਾਂ ਨੇ। ਔਰ ਜਿਹੜੇ ਡਾਕਟਰਾਂ ਦੀਆਂ ਪ੍ਰਮੋਸ਼ਨਾਂ ਰੋਕੀਆਂ ਨੇ, ਉਹ ਵੀ ਹੋਣੀਆਂ ਚਾਹੀਦੀਆਂ ਨੇ। ਮੰਗਾਂ ਡਾਕਟਰਾਂ ਦੀਆਂ ਜਾਇਜ਼ ਨੇ, ਪਰ ਡਾਕਟਰਾਂ ਨੂੰ ਵੀ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਪਹਿਲੀ ਗੱਲ, ਮਰੀਜ਼ਾਂ ਦੀ ਖੱਜਲ ਖੁਆਰੀ ਬਿਲਕੁਲ ਨਹੀਂ ਹੋਣੀ ਚਾਹੀਦੀ, ਜਿਵੇਂ ਕਿ ਅੱਜ ਵੀ ਹੋਈ ਹੈ, ਅਗਲੇ 2 ਦਿਨ ਵੀ ਹੜਤਾਲ ਚੱਲਣੀ ਹੈ, ਹੋ ਸਕਦੀ ਹੈ। ਦੂਜੀ ਗੱਲ, ਡਾਕਟਰਾਂ ਦੇ ਉੱਪਰ ਵੀ ਬਹੁਤ ਸਾਰੇ ਸਵਾਲ ਉੱਠਦੇ ਨੇ। ਚੰਗੇ ਡਾਕਟਰ ਨੇ ਜਿਹੜੇ, ਇਮਾਨਦਾਰ ਡਾਕਟਰ ਨੇ, ਉਹ ਖੁਦ ਦੁਖੀ ਨੇ ਕਿ ਕੁਝ ਡਾਕਟਰ ਨੇ ਜਿਹੜੇ ਉਹ ਦਵਾਈਆਂ ਵੇਚਣ ਵਾਲੀਆਂ ਕੰਪਨੀਆਂ ਦੇ ਨਾਲ ਮਿਲ ਜਾਂਦੇ ਨੇ ਤੇ ਫਿਰ ਮੋਟੇ ਕਮਿਸ਼ਨ ਲੈਣ ਦੀ ਖਾਤਰ ਕੁਝ ਕੁ ਕੰਪਨੀਆਂ ਦੀਆਂ ਦਵਾਈਆਂ ਲਿਖਦੇ ਰਹਿੰਦੇ ਨੇ। ਮੈਨੂੰ ਲੱਗਦਾ ਹੈ ਡਾਕਟਰਾਂ ਨੇ ਜਿੱਥੇ ਆਪਣੇ ਹੱਕਾਂ ਲਈ ਜਾਇਜ਼ ਆਵਾਜ਼ ਉਠਾਈ ਹੈ, ਉਠਾਉਣੀ ਚਾਹੀਦੀ ਹੈ, ਉੱਥੇ ਨਾਲ ਡਾਕਟਰਾਂ ਨੂੰ ਜਿਹੜੀਆਂ ਡਾਕਟਰੀ ਕਿੱਤੇ ਦੇ ਵਿੱਚ ਕੁਝ ਕਾਲੀਆਂ ਭੇਡਾਂ ਨੇ ਜਾਂ ਗਲਤ ਕੰਮ ਕਰਨ ਵਾਲੇ ਡਾਕਟਰ ਨੇ, ਜਿਹੜੇ ਪੂਰੇ ਰੱਬ ਵਰਗੇ ਪੇਸ਼ੇ ਨੂੰ ਬਦਨਾਮ ਕਰਦੇ ਨੇ, ਉਹਨਾਂ ਦੇ ਖਿਲਾਫ ਵੀ ਆਵਾਜ਼ ਉਠਾਉਣੀ ਚਾਹੀਦੀ ਹੈ। ਔਰ ਨਕਲੀ ਦਵਾਈਆਂ ਦਾ ਧੰਦਾ ਬਹੁਤ ਚੱਲਦਾ ਹੈ। ਬਹੁਤ ਸਾਰੇ ਥਾਵਾਂ ਤੇ ਅਸੀਂ ਵੇਖਦੇ ਹਾਂ ਕਿ ਡਾਕਟਰ ਨਜਾਇਜ਼ ਟੈਸਟ ਕਰਾਉਂਦੇ ਨੇ, ਲੈਬਾਂ ਵਾਲਿਆਂ ਦੇ ਨਾਲ ਕਮਿਸ਼ਨ ਨੇ, ਦਵਾਈਆਂ ਵਾਲਿਆਂ ਦੇ ਨਾਲ ਕਮਿਸ਼ਨ ਨੇ। ਔਰ ਇਹ ਜਿਹੜਾ ਬੇਈਮਾਨੀ ਦਾ ਕੰਮ ਹੈ, ਇਹ ਡਾਕਟਰੀ ਧੰਦੇ ਦੇ ਵਿੱਚ ਵੀ ਬੰਦ ਹੋਣਾ ਚਾਹੀਦਾ ਹੈ। ਸਾਰੇ ਧੰਦਿਆਂ 'ਚ ਬੇਈਮਾਨੀ ਬੰਦ ਹੋਣੀ ਚਾਹੀਦੀ ਹੈ, ਪਰ ਡਾਕਟਰੀ ਦਾ ਧੰਦਾ ਤਾਂ ਯਾਰ ਜੁੜਿਆ ਹੀ ਬੰਦੇ ਦੀ ਜ਼ਿੰਦਗੀ ਨਾਲ ਹੈ, ਸਾਹਾਂ ਨਾਲ ਹੈ। ਇਹਦੇ ਵਿੱਚ ਗਲਤੀ, ਬੇਈਮਾਨੀ ਜਾਂ ਲਾਲਚ ਬਿਲਕੁਲ ਨਹੀਂ ਹੋਣਾ ਚਾਹੀਦਾ। ਰੱਬ ਦਾ ਰੁਤਬਾ ਦੁਨੀਆ ਕਹਿੰਦੀ ਸਭ ਤੋਂ ਵੱਡਾ, ਤੇ ਡਾਕਟਰਾਂ ਨੂੰ ਲੋਕ ਰੱਬ ਦਾ ਰੁਤਬਾ ਦਿੰਦੇ ਨੇ। ਇਸ ਕਰਕੇ ਡਾਕਟਰਾਂ ਨੂੰ ਚਾਹੀਦਾ ਹੈ ਕਿ ਆਪਣੇ ਪੇਸ਼ੇ ਦੇ ਵਿੱਚ ਉਹ ਕੋਈ ਲਾਲਚ, ਸਵਾਰਥ ਆਉਣ ਨਾ ਦੇਣ। ਜਿੰਨਾ ਵੱਡਾ ਰੁਤਬਾ ਹੈ, ਉਹਨੂੰ ਬਣਾ ਕੇ ਰੱਖਣ। ਮੈਨੂੰ ਲੱਗਦਾ ਡਾਕਟਰਾਂ ਨੂੰ ਜਿਹੜੀਆਂ ਹਸਪਤਾਲਾਂ ਦੇ ਵਿੱਚ ਗਲਤ ਚੀਜ਼ਾਂ ਚੱਲਦੀਆਂ ਨੇ, ਉਹਨਾਂ ਦੇ ਉੱਪਰ ਵੀ ਆਵਾਜ਼ ਉਠਾਉਣੀ ਚਾਹੀਦੀ ਹੈ। ਕਈ ਸਾਰੇ ਡਾਕਟਰ ਨੇ ਜਿਹੜੇ ਗਲਤ ਦੇ ਖਿਲਾਫ ਆਵਾਜ਼ ਉਠਾਉਂਦੇ ਨੇ। ਇੱਥੇ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਵੀ ਹੈਗੇ ਨੇ ਡਾਕਟਰ ਹਰਮਨ ਜੀਰਾ, ਉਹ ਵੀ ਆਵਾਜ਼ ਉਠਾਉਂਦਾ ਰਹਿੰਦਾ ਗਲਤ ਚੀਜ਼ਾਂ ਜਿਹੜੀਆਂ ਹਸਪਤਾਲਾਂ 'ਚ ਵਾਪਰਦੀਆਂ ਨੇ ਜਾਂ ਮਰੀਜ਼ਾਂ ਦੀ ਲੁੱਟ ਹੁੰਦੀ ਹੈ ਜਾਂ ਜਿਹੜੇ ਡਾਕਟਰਾਂ ਦੇ ਕਮਿਸ਼ਨ ਨੇ, ਉਹਨਾਂ ਸਾਰੀਆਂ ਦੇ ਉੱਪਰ। ਹੋਰ ਵੀ ਕਈ ਚੰਗੇ ਡਾਕਟਰ ਨੇ ਜਿਹੜੇ ਆਵਾਜ਼ ਉਠਾਉਂਦੇ ਰਹਿੰਦੇ ਨੇ। ਤਾਂ ਮੈਂ ਕਹੂੰਗਾ ਵੱਡੀ ਗਿਣਤੀ ਡਾਕਟਰਾਂ ਨੂੰ ਜ਼ਮੀਰ ਦੀ ਆਵਾਜ਼ ਸੁਣ ਕੇ ਆਪਣੇ ਪੇਸ਼ੇ ਦੇ ਸਤਿਕਾਰ ਨੂੰ ਹੋਰ ਉੱਚਾ ਕਰਨਾ ਚਾਹੀਦਾ ਹੈ, ਕਿਉਂਕਿ ਡਾਕਟਰੀ ਦਾ ਪੇਸ਼ਾ ਬਹੁਤ ਸਤਿਕਾਰਯੋਗ ਹੈ। ਇਸ ਕਰਕੇ ਸਿੱਧਾ ਸਿੱਧਾ ਮਰੀਜ਼ ਦੀ ਜ਼ਿੰਦਗੀ ਇਹਦੇ ਨਾਲ ਜੁੜੀ ਹੈ। ਖਾਸ ਕਰਕੇ ਜਿਹੜੇ ਪ੍ਰਾਈਵੇਟ ਡਾਕਟਰ ਨੇ, ਉਹਨਾਂ ਤੇ ਬਹੁਤ ਵੱਡੇ ਦੋਸ਼ ਲੱਗਦੇ ਨੇ ਕਿ ਉਹ ਪੈਸੇ ਦੇ ਲਾਲਚ ਦੇ ਵਿੱਚ ਬੁਰੀ ਤਰ੍ਹਾਂ ਫਸ ਚੁੱਕੇ ਨੇ ਔਰ ਉਹ ਮਰੀਜ਼ ਨੂੰ ਮਰੀਜ਼ ਵਜੋਂ ਨਹੀਂ, ਗਾਹਕ ਵਜੋਂ ਦੇਖਦੇ ਨੇ ਤੇ ਉਹ ਫਿਰ ਮਰੀਜ਼ ਨੂੰ ਬਚਾਉਣ ਦੇ ਨਜ਼ਰੀਏ ਤੋਂ ਨਹੀਂ, ਲਮਕਾਉਣ ਦੇ ਨਜ਼ਰੀਏ ਤੋਂ ਦੇਖਦੇ ਨੇ, ਕਿਉਂਕਿ ਗਾਹਕ ਤੋਂ ਮੁਨਾਫਾ ਕਮਾਉਣਾ ਹੀ ਇੱਕੋ ਇੱਕ ਟਾਰਗੇਟ ਹੁੰਦਾ। ਵੈਸੇ ਤਾਂ ਕਸੂਰ ਡਾਕਟਰਾਂ ਦਾ ਨਹੀਂ, ਕੱਲੇ ਪ੍ਰਾਈਵੇਟ ਹਸਪਤਾਲਾਂ ਦਾ ਨਹੀਂ, ਉਸ ਪੂੰਜੀਵਾਦੀ ਸਿਸਟਮ ਦੀ ਕੁੱਖ ਚੋਂ ਨਿਕਲੀ ਉਸ ਨੀਤੀ ਦਾ ਹੈ ਜਿਹੜੀ ਸਾਰਾ ਕੁਝ ਨਿੱਜੀਕਰਨ ਕਰ ਰਹੀ ਹੈ। ਜਿਹੜੀ ਸਰਕਾਰੀ ਜਿਹੜਾ ਸਿਸਟਮ ਹੈ ਉਹਨੂੰ ਖਤਮ ਕਰਕੇ ਪ੍ਰਾਈਵੇਟ ਸਿਸਟਮ ਹੀ ਚਲਾਉਣਾ ਚਾਹੁੰਦੀ ਹੈ, ਜਿਹਨੂੰ ਨਿੱਜੀਕਰਨ ਕਹਿੰਦੇ ਆ। LPG policy, privatisation, globalisation and liberalisation, ਸੰਸਾਰੀਕਰਨ, ਉਦਾਰੀਕਰਨ ਤੇ ਨਿੱਜੀਕਰਨ ਦੀਆਂ ਨੀਤੀਆਂ ਜਿਵੇਂ ਜਿਵੇਂ ਹਾਵੀ ਹੋਈਆਂ ਨੇ, ਉਵੇਂ ਉਵੇਂ ਸਾਰੇ ਪੇਸ਼ਿਆਂ ਦਾ ਬੇੜਾ ਗਰਕ ਹੋਇਆ, ਵਿੱਚੇ ਹੀ ਡਾਕਟਰੀ ਦਾ ਵੀ, ਵਿੱਚੇ ਹੀ ਇਲਾਜ ਦਾ ਵੀ। ਤਾਂ ਡਾਕਟਰਾਂ ਦੀ ਹੜਤਾਲ, ਆਪਾਂ ਕਹਿੰਦੇ ਆ ਕਿ ਡਾਕਟਰਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਪਰ ਡਾਕਟਰਾਂ ਨੂੰ ਇਹਦੇ ਨਾਲ ਨਾਲ ਆਪਣੇ ਪੇਸ਼ੇ ਦੇ ਅੰਦਰ ਜੋ ਕੁਝ ਗਲਤ ਹੋ ਰਿਹਾ ਉਹਦੇ ਬਾਰੇ ਵੀ ਸੋਚਣਾ ਚਾਹੀਦਾ ਤੇ ਬੋਲਣਾ ਚਾਹੀਦਾ ਤੇ ਨਾਲ ਨਾਲ ਮਰੀਜ਼ਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ। ਮੈਨੂੰ ਲੱਗਦਾ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ। ਪੰਜਾਬ ਸਰਕਾਰ ਨੇ ਉਹਨਾਂ ਨੂੰ ਮੀਟਿੰਗ ਦਿੱਤੀ ਹੈ, ਪਰ ਡਾਕਟਰ ਕਹਿੰਦੇ ਮੀਟਿੰਗਾਂ ਬਹੁਤ ਹੋ ਗਈਆਂ, ਗੱਲ ਨਹੀਂ ਸੁਣੀ ਜਾਂਦੀ, ਲਾਗੂ ਨਹੀਂ ਕੀਤਾ ਜਾਂਦਾ। ਤੇ ਇਹ ਗੱਲ ਇਕੱਲੇ ਡਾਕਟਰ ਨਹੀਂ, ਸਾਰੇ ਕਹਿੰਦੇ ਨੇ, ਕਿਉਂਕਿ ਸਰਕਾਰਾਂ ਲੱਕੜ ਦੇ ਮੁੰਡੇ ਬਹੁਤ ਦਿੰਦੀਆਂ ਨੇ ਪਰ ਅਮਲੀ ਰੂਪ 'ਚ ਕੁਝ ਨਹੀਂ ਕਰਦੀਆਂ। ਇਸ ਕਰਕੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ ਸੀ ਪੰਜਾਬ ਸਰਕਾਰ ਦਾ, ਅੱਜ ਤੱਕ ਵੇਖ ਲਓ ਹਰ ਮਹਿਕਮੇ 'ਚ ਕੱਚੇ ਮੁਲਾਜ਼ਮ ਬੈਠੇ ਨੇ, ਪੱਕੇ ਨਹੀਂ ਕੀਤੇ ਗਏ। ਮਹਿਕਮੇ ਦੇ ਅਧੀਨ ਪੂਰੀਆਂ ਪੱਕਿਆਂ ਵਾਲੀਆਂ ਸ਼ਰਤਾਂ ਕਿਸੇ ਮਹਿਕਮੇ ਦੇ ਕੱਚੇ ਮੁਲਾਜ਼ਮਾਂ ਨੂੰ ਲਾਗੂ ਨਹੀਂ ਕੀਤੀਆਂ ਗਈਆਂ। ਤਾਂ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਜਿੰਨੇ ਵੱਡੇ ਦਾਅਵੇ, ਜਿੰਨੇ ਵੱਡੇ ਵਾਅਦੇ ਕੀਤੇ ਸੀ, ਉਹਨਾਂ ਸੇਰ ਚੋਂ ਪੂਣੀ ਤਾਂ ਜ਼ਰੂਰ ਕੱਤੀ ਜਾਵੇ, ਕੁਝ ਤਾਂ ਲੋਕਾਂ ਨੂੰ ਦਿਖੇ। ਹੁਣ ਔਰਤਾਂ ਨੂੰ 1000 ਰੁਪਈਆ ਦੇਣ ਦਾ ਵਾਅਦਾ ਸੀ, ਅਜੇ ਤੱਕ ਉਵੇਂ ਖੜਾ। ਬੇਰੁਜ਼ਗਾਰੀ ਖਤਮ ਕਰਨ ਦਾ ਵਾਅਦਾ ਸੀ, ਨਸ਼ੇ ਖਤਮ ਕਰਨ ਦਾ ਵਾਅਦਾ ਸੀ, ਬੁਢਾਪਾ ਪੈਨਸ਼ਨ ਵਧਾਉਣ ਦਾ ਵਾਅਦਾ ਸੀ, ਮਤਲਬ ਤਮਾਮ ਵਾਅਦੇ ਇਨਕਲਾਬ ਤੇ ਬਦਲਾਅ ਦੇ ਨਾਂ ਹੇਠ ਕੀਤੇ ਗਏ ਸੀ, ਉਹ ਉਵੇਂ ਦੇ ਉਵੇਂ ਖੜੇ ਨੇ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਡਾਕਟਰਾਂ ਨੇ ਹੜਤਾਲ ਕੀਤੀ ਹੈ ਔਰ ਉਧਰ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਅਦਾਲਤ, ਸਰਵਉੱਚ ਅਦਾਲਤ ਸੁਪਰੀਮ ਕੋਰਟ ਹੈ, ਉਹਨੇ ਅੱਜ ਜਿਹੜੇ ਕਲਕੱਤਾ ਦੇ ਵਿੱਚ ਡਾਕਟਰ ਹੜਤਾਲ ਤੇ ਗਏ ਹੋਏ ਨੇ ਕਲਕੱਤਾ ਰੇਪ ਕੇਸ ਤੋਂ ਬਾਅਦ, ਉਹਨਾਂ ਨੂੰ ਕਿਹਾ ਕਿ ਠੀਕ ਨੀਗਾ, ਹੜਤਾਲ ਬੰਦ ਕਰੋ ਤੇ ਮਰੀਜ਼ਾਂ ਵੱਲ ਧਿਆਨ ਦਿਓ। ਤਾਂ ਮੈਨੂੰ ਲੱਗਦਾ ਸੁਪਰੀਮ ਕੋਰਟ ਦੀ ਟਿੱਪਣੀ ਆਪਣੇ ਰੁਖ ਤੋਂ ਠੀਕ ਹੈ, ਪਰ ਜਿਹੜੀ ਸਮੱਸਿਆ ਆ ਰਹੀ ਹੈ ਡਾਕਟਰਾਂ ਨੂੰ, ਉਹਦਾ ਵੀ ਹੱਲ ਜ਼ਰੂਰ ਨਿਕਲਣਾ ਚਾਹੀਦਾ ਹੈ, ਇਹ ਵੀ ਨਾਲ ਦੀ ਨਾਲ ਜ਼ਰੂਰੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਸੀਂ ਦੇਖ ਰਹੇ ਹੋ Live Sach TV, ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਮਿਹਰਬਾਨੀ।